ਬੀਕੂ ਆਮ ਆਰਟੀ ਕਹਿੰਦੀ ਆਮ ਆ ਤੇ ਅੱਜ ਜੇ ਬੀਜੇਪੀ ਸਾਡੇ ਮੋਦੀ ਸਾਹਿਬ ਦੀਆਂ ਸੈਂਟਰ ਸਰਕਾਰ ਦੀਆਂ ਬੀਜੇਪੀ ਲੋਕਾਂ ਤੱਕ ਲੈ ਕੇ ਜਾ ਰਹੀ ਹੈ ਸਾਡੇ ਲੀਡਰ ਜ਼ਿਲ੍ਹਾ ਪ੍ਰਧਾਨ ਐਕਐਮਐਲਐਕਸ ਮਿਨਿਸਟਰ ਉਹ ਪਿੰਡਾਂ ਤੱਕ ਲੈ ਕੇ ਜਾ ਰਹੇ ਜਿਹੜੇ ਕੈਂਪ ਲੱਗ ਰਹੇ ਆ ਇਹ ਸਾਨੂੰ ਪਤਾ ਸੀ ਕਿ ਸਾਡੇ 3 ਸਾਲ ਹੋ ਗਏ ਤੁਸੀਂ ਇੱਕ ਵੀ ਸਕੀਮ ਸੈਂਟਰ ਦੀ ਆਮ ਗਰੀਬ ਜ਼ਰੂਰਤਮੰਦ ਲੋੜਵੰਦ ਜਿਨ੍ਹਾਂ ਨੂੰ ਸੇਤ ਦੀ ਲੋੜ ਆ ਜਿਨ੍ਹਾਂ ਨੂੰ ਬੀਮਿਆਂ ਦੀ ਲੋੜ ਆ ਕਿਸਾਨਾਂ ਦਾ ਪੈਸਾ ਮਜ਼ਦੂਰਾਂ ਦਾ ਪੈਸਾ ਇੰਨੀਆਂ ਸਕੀਮਾਂ ਇਹ ਕੱਲੇ ਕੱਲੇ ਘਰ ਦੇ ਲਈ ਵੀ ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ ਪਊਗੀ ਬਾਕੀ ਸੁਭਿਆਂ ਚ ਜਿਹੜਾ ਕੁਝ ਸਾਰੇ ਆਨੰਦ ਲੈ ਰਹੇ ਆ ਮੋਦੀ ਸਾਹਿਬ ਦੀਆਂ ਸਕੀਮਾਂ ਤੇ ਜੇ ਜਦੋਂ ਹੁਣ ਬੀਜੇਪੀ ਕੈਂਪ ਲਾਉਣ ਲੱਗੀ ਹੁਣ jaan ਨਿਕਲ ਗਈ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਮੈਂ ਪੁਲਿਸ ਅਫਸਰਾਂ ਨੂੰ ਕਹਿਣਾ ਚਾਹੁੰਦਾ ਨਾ ਹੱਥ ਛੋਕੇ ਬਣੋ ਇਹਦੇ ਨਾ ਹੱਥ ਛੋਕੇ ਬਣੋ ਤੁਸੀਂ ਕਿਉਂ ਜਮ ਜਦ ਇਹ ਦਰਦਾ ਇਹ ਜਦਿਆਂ ਦੇ ਇਹ ਲੱਤਾਂ ਕੰਬਦੀਆਂ ਪੁਲਿਸ ਨੂੰ ਅੱਗੇ ਕਰਦਾ ਏ ਭਗਵੰਤ ਜੀ ਪੁਲਿਸ ਵਾਲਿਓ ਤੁਸੀਂ ਤਾਂ ਪੰਜਾਬ ਦੇੋਂ ਥੋਡੇ ਹੀ ਭਾਈ ਭੈਣ ਦੇ ਪਿੰਡਾਂ ਜੀ ਇਸ ਸਕੀਮਾ ਉਹਨਾਂ ਦੇ ਕੋਈ ਜਾਣ ਗੀਆ ਉਹਨਾਂ ਨੂੰ ਫਾਇਦਾ ਹੋਊਗਾ ਤੇ ਥੋਡੇ ਪੰਜਾਬੀ ਭਰਾਵਾਂ ਨੂੰ ਫਾਇਦਾ ਹੋਊਗਾ ਨਹੀਂ ਠੀਕ ਆ ਜਗਨ ਸਿੰਘ ਸਾਹਿਬ ਨੂੰ ਮਿਲ ਰਹੀ ਹੈ ਜੀ ਨਹੀਂ ਅਸੀਂ ਆਪ ਆ ਕੇ ਕੱਲੇ ਕੱਲੇ ਪਿੰਡ 'ਚ ਜ਼ਿੰਮੇਵਾਰੀ ਲੈ ਕੇ ਬੈਠਾਂਗੇ ਆ ਕੇ ਤੇ ਤੁਸੀਂ ਰੋਕ ਕੇ ਦੇਖਿਓ ਇਹ ਲੋਕ ਲਹਿਰ ਖੜੀ ਕਰ ਦੋ ਲੋਕੋ ਤੁਹਾਡੀਆਂ ਸਕੀਮਾਂ ਜਿਹੜੇ ਤੁਹਾਡੇ ਲਈ ਸੈਂਕੜੇ ਕਰੋੜਾਂ ਰੁਪਏ ਦੀਆਂ ਸਕੀਮਾਂ ਜਿਹੜੀਆਂ ਪ੍ਰਧਾਨ ਮੰਤਰੀ ਜੀ ਰੋਜ਼ਰੇ ਬੈਠ ਕੇ ਅਨਾਉਂਸ ਕਰਦੇ ਆ ਉਹ ਤੁਹਾਡੇ ਤੱਕ ਪਹੁੰਚ ਨਹੀਂ ਦੇ ਰਹੀ ਤੇ ਇਹ ਲੋਕ ਲਹਿਰ ਖੜੀ ਕਰ ਦਾਂਗੇ ਨੱਕ ਚ ਦਮ ਕਰ ਦਾਂਗੇ ਆ ਦਿੱਲੀ ਵਾਲੇ ਭਗਾਉਣਿਆਂ ਦਾ ਜੇ ਤੁਸੀਂ ਲੋਕਾਂ ਦੀਆਂ ਸਕੀਮਾਂ ਲੋਕਾਂ ਦਾ ਪੈਸਾ ਬਥੇਰਾ ਚਰ ਬੜੀਆਂ ਸਰਕਾਰਾਂ ਨੇ ਮੋਦੀ ਸਾਹਿਬ ਦੀਆਂ ਸਕੀਮਾਂ ਰੋਕ ਕੇ ਰੱਖੀਆਂ ਪਰ ਨਹੀਂ ਰੁਕਣੀਆਂ ਹੁਣ ਨਹੀਂ ਰੁਕਣੀਆਂ ਅਸੀਂ ਹਰ ਸਕੀਮ ਲੋਕਾਂ ਦੇ ਤੱਕ ਪਹੁੰਚਾਉਣੀ ਪਹੁੰਚਾਉਣੀ ਆ ਆ ਮੈਂ ਦੇਖ ਰਿਹਾ ਸੀ ਕਈ ਜ਼ਿਲ੍ਹਾ ਪ੍ਰਧਾਨ ਹੋਰ ਸਾਡੇ ਵੱਡੇ ਲੀਡਰ ਤੁਸੀਂ ਅਰੈਸਟ ਕਰ ਰਹੇ ਹੋ ਬੱਸਾਂ 'ਚ ਬਿਠਾਪ ਤਾਂ ਪੁਲਿਸ ਭਰ ਕੇ ਲੈ ਕੇ ਜਾ ਰਹੀ ਹੈ ਕੋਈ ਪਰਵਾਹ ਨਹੀਂ ਕੋਈ ਪਰਵਾਹ ਨਹੀਂ ਪਰ ਇਹ ਭਲੇਖਾ ਛੱਡ ਦਿਓ ਵੀ ਇਹ ਖਾਕੀ ਦਾ ਡਰ ਤੁਸੀਂ ਭਾਜਪੀ ਨੂੰ ਰੋਕ ਲੋਗੇ ਇਹ ਨਹੀਂ ਰੋਕੇ ਤੇ ਲੋਕੋ ਤੁਸੀਂ ਖੜੇ ਹੋ ਜਾਓ ਆਪਣੇ ਆਪਣੇ ਪਿੰਡਾਂ 'ਚ ਵੀ ਸਾਨੂੰ ਇਹ ਸਕੀਮਾਂ ਦੀ ਲੋੜ ਆ ਸਾਡੇ ਲਈ ਜਿਹੜਾ ਪੈਸਾ ਆ ਰਿਹਾ ਸੀ ਆਪਣਾ ਹੱਕ ਆ ਸਾਡਾ ਇਹਨਾਂ ਦਾ ਮੂੰਹ ਤੋੜ ਜਵਾਬ ਦਿਵਾਓ ਬੇ ਤੁਸੀਂ ਜੇ ਰੋਕਿਆ ਤਾਂ ਭਾਈ ਆਮ ਆਦਮੀ ਪਾਰਟੀ ਵਾਲੇ ਵੀ ਫਿਰ ਅਸੀਂ ਵੜ ਨਹੀਂ ਨਾ ਮੰਨਾਂਗੇ